ਹਰ ਗੱਲ 'ਚ ਵੱਡਾ ਕਰਕੇ ਦਿਖਾਉਣਾ ਆਪਣੇ ਆਪ ਨੂੰ, ਗੱਲ ਕਰਨ 'ਚ ਵੀ, ਬੋਲਣ 'ਚ ਵੀ, ਰਹਿਣ ਸਹਿਣ 'ਚ ਵੀ।
ਜੀ।
ਆਹ ਤੁਹਾਡਾ ਰਿਸ਼ਤੇ ਦਾ, ਗੱਡੀਆਂ ਗੁੱਡੀਆਂ ਦਾ ਹਿਸਾਬ ਕਿਤਾਬ, ਕੋਠੀਆਂ ਮਹਿਲਾਂ ਦਾ। ਹਰ ਇੱਕ ਜੀਵ ਜਿੱਥੇ ਖੜਾ ਹੈ ਉੱਥੇ ਸੰਤੁਸ਼ਟ ਨਹੀਂ ਹੈ, ਉਦੋਂ ਬੜਾ ਹੋਣਾ ਚਾਹੁੰਦਾ ਹੈ।
ਹੂੰ।
ਨਹੀਂ ਹੋਇਆ ਜਾਂਦਾ, ਦਿਖਾਉਣਾ ਤਾਂ ਚਾਹੁੰਦਾ ਹੀ ਮੈਂ ਵੱਡਾ, ਭਾਵੇਂ ਉਹ ਟੈਂਪਰੇਰੀ ਵਡਾਈ ਕਰੇ ਆਪਣੀ।
ਹੂੰ। ਅੰਦਰ ਹੀ ਆ ਜਾਏਗਾ ਨਾ, तो रखवा लियो देखो।
ਪਰ ਗੁਰਬਾਣੀ ਕੀ ਕਹਿੰਦੀ ਹੈ?
उसको देना भी है कुछ। ਹਾਂਜੀ।
ਗੁਰਬਾਣੀ ਮਤ ਮਨ ਮਾਣ ਕਰੇ ਹਉ ਕਿਛ ਜਾਣਦਾ।
ਜੀ। ਹਾਂਜੀ।
ਹੇ ਮਨ, ਤੂੰ ਮਤ ਮਾਣ ਕਰੇ ਮੈਂ ਕਿਛ ਜਾਣਦਾ, ਗੁਰਮੁਖ ਨਿਮਾਣਾ ਹੋ।
ਹੂੰ। ਹੂੰ।
ਮਾਣ ਤੋਂ ਰਹਿਤ ਹੋ ਗੁਰਮੁਖ। ਬਾਣੀ ਸਾਨੂੰ ਰੋਕਦੀ ਹੈ, ਅਸੀਂ ਧੱਕੇ ਨਾਲ ਬਾਣੀ ਦੇ ਵਿਰੁੱਧ ਚੱਲਦੇ ਹਾਂ,
ਉਲਟ ਚੱਲਦੇ।
ਜੀ।
ਆਪਣੀ ਮਰਜ਼ੀ ਨਾਲ ਬਾਣੀ ਚਲਾਉਣਾ ਚਾਹੁੰਦੇ ਹਾਂ, ਬਾਣੀ ਦੇ ਮੁਤਾਬਕ ਚੱਲਣਾ ਨਹੀਂ ਚਾਹੁੰਦੇ।
ਜੀ।
ਸੱਤ।
ਇੰਨਾ ਅਸੀਂ ਆਪਣਾ ਬੇੜਾ ਗਰਕ ਕਰ ਲਿਆ, ਉਹ ਜਿਹੜੀ ਧੁਰੋਂ ਆਈ ਉਹਨੂੰ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੇ ਹਾਂ। ਅਸੀਂ ਉਹਦੇ ਹਿਸਾਬ ਨਾਲ ਚੱਲਣਾ ਸੀ, ਕਿਉਂਕਿ ਗੁਰਬਾਣੀ ਕੀ ਵਸਤੂ ਹੈ?
ਜੀ ਮਹਾਰਾਜ।
ਗੁਰਬਾਣੀ, ਗੀਤਾ, ਬਾਈਬਲ, ਕੁਰਾਨ ਕੀ ਵਸਤੂ ਨੇ? ਪਰਮੇਸ਼ਰ ਦਾ ਵਿਧਾਨ।
ਸੱਤ।
ਕੋਈ ਵੀ ਦੇਸ਼ ਵਿਧਾਨ ਤੋਂ ਬਿਨਾਂ ਚੱਲਦਾ ਨਹੀਂ ਹੈ, ਨਿਯਮ ਤੋਂ ਬਿਨਾਂ, ਕਾਨੂੰਨ ਤੋਂ ਬਿਨਾਂ।
ਜੀ ਮਹਾਰਾਜ।
ਤੋ ਮਾਤ ਲੋਕ ਜਿਹੜਾ ਉਹਦਾ ਵਿਧਾਨ ਕੀ ਹੈ?
अंदर आए तो ठीक है, रखाएगा ना तो दे दो।
ਆ ਮਾਤ ਲੋਕ, ਮੱਧ ਲੋਕ, ਇਹਦਾ ਵਿਧਾਨ ਕੀ ਹੈ?
ਜੀ ਮਹਾਰਾਜ।
ਗੁਰਬਾਣੀ ਪੜ੍ਹ ਕੇ ਦੇਖੋ, ਜੋ ਗੁਰਬਾਣੀ ਕਹਿੰਦੀ ਉਹ ਵਿਧਾਨ ਹੈ।
ਸੱਤ।
ਹੁਣ ਕਿਸੇ ਵੀ ਦੇਸ਼ ਦੇ ਆਪਣੇ ਵਿਧਾਨ, ਸਭ ਦਾ ਆਪਣਾ ਆਪਣਾ ਹੈ। ਉਹ ਵਿਧਾਨ ਦੇ ਕੋਈ ਵਿਰੁੱਧ ਚੱਲੇਗਾ, ਫੜ ਕੇ ਅੰਦਰ ਦੇ ਦੂ ਪੁਲਿਸ ਵਾਲਾ। ਇੱਥੇ ਜਿਹਨੇ ਮਾਤ ਲੋਕ ਦੇ ਵਿੱਚ ਇੱਕ ਕਾਨੂੰਨ ਆ ਸਾਡੇ ਲਈ, ਜੀਵਾਂ ਲਈ।
ਸੱਤ।
ਉਹ ਫਿਰ ਗੀਤਾ ਦੱਸਦੀ ਆ, ਗੁਰੂ ਗ੍ਰੰਥ ਸਾਹਿਬ ਦੱਸਦੇ ਨੇ, ਕੁਰਾਨ, ਬਾਈਬਲ, ਜਿਹਨੇ ਧੁਰੋਂ ਆਏ ਮਹਾਂਪੁਰਖਾਂ ਨੂੰ ਉਚਾਰੇ ਨੇ, ਉਹ ਵਿਧਾਨ ਦੱਸਦੇ ਆ, ਇਹਦੇ ਮੁਤਾਬਕ ਚੱਲੋ, ਤੁਹਾਡੀ ਭਲਾਈ ਤਾਂ ਹੈ।
ਸੱਤ।
ਨਾ ਤੁਹਾਨੂੰ ਪੁਲਿਸ ਬੁਲਾ ਸਕੇ, ਨਾ ਕੋਈ ਅਫਸਰ ਮੁਲਾਜ਼ਮ ਬੁਲਾ ਸਕੇ। ਪਰ ਅਸੀਂ ਆਪਣੇ ਹਿਸਾਬ, ਉਹ ਤਾਂ ਕਹਿੰਦੇ ਮਤ ਮਨ ਮਾਣ ਕਰੇ, ਇਹ ਮਨ ਤੂੰ ਮਤ ਮਾਣ ਕਰੇ ਮੈਂ ਕਿ ਜਾਣਦਾ, ਗੁਰਮੁਖ ਨਿਮਾਣਾ ਹੋ, ਨਿਮਾਣਾ ਹੋ ਕੇ ਰਹੋ ਤੂੰ। ਪਰ ਅਸੀਂ ਸਾਰੇ ਕਿੱਥੇ, ਅਸੀਂ ਤਾਂ ਮਾਣ ਚਾਹੁੰਦੇ ਹਰ ਗੱਲ 'ਚੋਂ, ਹਰ ਗੱਲ 'ਚ ਵੱਡਾ ਹੋਣਾ ਚਾਹੁੰਦੇ ਹਾਂ। ਫਿਰ ਸਾਡੀ ਭਲਾਈ ਕਿੱਥੋਂ ਹੋ ਜੂ?
ਬਿਲਕੁਲ।
ਫਿਰ ਨਾਲੇ ਕਹਿਣਾ ਵੀ ਅਸੀਂ ਮੁੜ ਕੇ ਬੜੇ ਗੁਰੂ ਦੇ ਚੇਲੇ, ਮੁੜ ਕੇ ਨਹੀਂ ਆਉਣਾ। ਚੱਲਦਾ ਵਿਧਾਨ ਦੇ ਵਿਰੁੱਧ ਕਿੰਨੀ ਦੇਰ ਚੱਲੇਗਾ? ਜਿਹੜਾ ਬੰਦਾ ਇਨਸਾਨ ਵਿਧਾਨ ਦੇ ਮੁਤਾਬਕ ਚੱਲਦਾ, ਪੁਲਿਸ ਝਾਕ ਵੀ ਨਹੀਂ ਸਕਦੀ, ਜਮਰਾਜ ਝਾਕ ਵੀ ਨਹੀਂ ਸਕਦਾ ਉਸ ਪਾਸੇ ਨੂੰ, ਬੁਲਾ ਵੀ ਨਹੀਂ ਸਕਦਾ, ਕਿਉਂਕਿ ਵਿਧਾਨ ਚੱਲਦਾ।
ਸੱਤ।
ਗਤੀ ਕੀ ਹੈ ਬੁਲਾ ਜਾਵੇ ਉਹਦੀ। ਉਹ ਉਹ ਬਾਣੀ ਵਿਚਾਰ ਕੇ ਉਹਦੇ ਮੁਤਾਬਕ ਜੀਵਨ ਜੇ ਬਣ ਜਾਏ, ਚੱਲਣਾ ਸ਼ੁਰੂ ਕਰ ਦਈਏ, ਸੁੱਖ ਹੀ ਸੁੱਖ ਹੈ, ਆਨੰਦ ਹੀ ਆਨੰਦ।
ਸੱਤ।
ਮੈਂ ਮੇਰੀ ਦਾ ਫਾਹਾ ਮੁੱਕ ਜੂ, ਜਿਹੜੇ ਐਵੇਂ ਇੰਨਾ ਕੁ ਦਾਇਰਾ, ਉਹ ਬੜੇ ਸਮੁੰਦਰ ਵਿੱਚ ਛਲਾਂਗ ਲੱਗ ਜਾਏਗੀ, ਮਹਾਨ ਸਮੁੰਦਰ ਵਿੱਚ ਆਨੰਦਾ ਸਾਗਰ ਵਾਹਿਗੁਰੂ ਵਿੱਚ ਛਲਾਂਗ ਲੱਗ ਜਾਏ। ਇੰਨਾ ਕੁ ਆਪਣਾ ਦਾਇਰਾ ਛੱਡ ਕੇ ਮੈਂ ਕੁਛ ਹੂੰ, ਇਹ ਦਾਇਰਾ ਛੱਡ ਕੇ ਮੈਂ ਸਾਧ ਹੂੰ, ਮੈਂ ਫਲਾਣਾ ਹੂੰ, ਮੇਰਾ ਡੇਰਾ, ਬਹੁਤੇ ਲੋਕ ਆਉਂਦੇ ਨੇ, ਲੰਗਰ ਚੱਲਦੇ ਨੇ, ਇਹ ਕੁਛ ਹੁੰਦਾ, ਹਸਪਤਾਲ ਚੱਲਦੇ ਨੇ, ਇਹ ਸਾਰਾ ਬਕਵਾਸ ਬੰਦ ਕਰਕੇ ਰੱਬ ਦੀ ਮਰਜ਼ੀ ਚਲਾਏ ਨਾ ਆਉਂਦਾ, ਇਹਦਾ ਠੇਕਾ
ਜੀ ਬਿਲਕੁਲ।
ਹੋਰ ਇਹ ਕਿਵੇਂ ਚਲਾ ਲੇਗਾ? ਇਹ ਤਾਂ ਬਕਵਾਸ ਹੈ,
ਉਹ ਉਹ ਨਾ ਲੰਗਰ ਇੱਕ ਖੁਦਾਏ ਕਾ।
ਉਹ ਹੈ ਹੀ ਸਾਰਾ।
ਹਾਂਜੀ।
ਜਦ ਸਭ ਗੋਬਿੰਦਾ ਸਭ ਗੋਬਿੰਦਾ, ਅਸੀਂ ਕਿੱਥੋਂ ਆ ਗਏ ਉਹਦੇ ਵਿੱਚ?
ਹਾਂਜੀ, ਹਾਂਜੀ। ਅਸੀਂ ਕੌਣ ਹੈ ਕਿਸ ਨੂੰ ਖਿਲਾਉਣ ਵਾਲੇ?
ਜਾਂ ਕਰਤਾ ਪੁਰਖ ਏਕ ਔਰ ਸਗਲੀ ਨਾਰ, ਕਰਤਾ ਪੁਰਖ ਇੱਕ, ਅਸੀਂ ਕਿੱਥੋਂ ਆ ਗਏ ਕਰਨ ਵਾਲੇ?
ਜੀ।
ਫਿਰ ਦੋ ਹੋ ਗਏ।
ਜੀ, ਬਿਲਕੁਲ।
ਉਹ ਦੂਜੇ ਨੂੰ ਸਹਿਣ ਕਰੇਗਾ ਉਹ?
ਜੀ। ਬਿਲਕੁਲ।
ਕੋਈ ਵੀ ਭਲੇ ਦਾ ਕੰਮ ਕਰਦੇ ਹੋ, ਅਸੀਂ ਕੀ ਕਰ ਲਵਾਂਗੇ?
ਹਮ।
ਤੁਹਾਨੂੰ ਤਾਂ ਖੁਸ਼ੀ ਹੋਵੇ, ਸੱਚੇ ਪਾਤਸ਼ਾਹ ਨੇ ਇਹ ਕੰਮ ਲਈ ਮੈਨੂੰ ਚੁਣਿਆ।
ਹਾਂਜੀ। ਜੀ।
ਸੱਚੇ ਪਾਤਸ਼ਾਹ ਤੇਰਾ ਕਿੰਨਾ ਕੁ ਸ਼ੁਕਰਾਨਾ ਕਰਾਂ, ਮੇਰੇ ਨਾਲ ਕਿੰਨੇ ਬੁੱਧੀਮਾਨ ਬੈਠੇ ਨੇ, ਜਿਹਨੂੰ ਮਰਜ਼ੀ ਚੁਣ ਸਕਦਾ।
ਹਮ। ਹਮ।
ਆਹ ਕੰਮ ਕਰਵਾਉਣ ਲਈ ਜਿਹਤੋਂ ਮਰਜ਼ੀ ਕਰਵਾ ਲਵੇ ਤੂੰ, ਅਗਰ ਮੈਨੂੰ ਹੀ ਚੁਣਿਆ, ਮੈਂ ਤੇਰਾ ਕਿੰਨਾ ਕੁ ਸ਼ੁਕਰਾਨਾ ਕਰਾਂ, ਮੇਰੇ ਤਾਂ ਗੁਣੇ ਕੋਈ ਨਹੀਂ।
ਜੀ।
ਆਹ ਤਾਂ ਹੋਵੇ ਅੰਦਰ ਬਾਹਰ, ਬਾਕੀ ਜੋ ਕਰਾਉਂਦਾ ਤੇਰੀ ਮਰਜ਼ੀ ਹੈ,
ਜੀ। ਜੀ।
ਤੂੰ ਕਿਸੇ ਤੋਂ ਵੀ ਕਰਵਾ ਸਕਦਾ।
ਹਮ।
ਮੇਰੇ ਤੋਂ ਗੁਣੇ ਨਹੀਂ ਆਣੇ ਕਰਨ ਵਾਲੇ, ਜੇ ਮੇਰੇ ਤੋਂ ਕਰਵਾ ਲੈ ਤੇਰਾ ਸ਼ੁਕਰ, ਕਰੋੜ ਕਰੋੜ ਸ਼ੁਕਰ। ਮੈਂ ਇਹਦੇ ਯੋਗ ਨਹੀਂ ਸੀ ਤਾਂ ਕਰਵਾ ਲੈ, ਦਿਆਲੂ ਹੈ, ਦਿਆਲੂ ਹੈ, ਕਿਰਪਾਲੂ ਹੈ ਉੱਠ ਕੇ। ਬਾਕੀ ਬਕਵਾਸ ਹੈ, ਉਹ ਚੱਲਦਾ ਸਟਾਲ ਸਕੂਲ ਲੰਗਰ ਫਲਾਣਾ ਢਿਮਕਾਣਾ ਸਭ ਨਿਰਾ ਬਕਵਾਸ। ਔਰ ਰੱਬ ਦੀ ਖੇਡ ਕਰਦਾ ਕਰੀ ਜਾਂਦਾ ਉਹ, ਤੂੰ ਵਿੱਚ ਕਾਹਨੂੰ ਆਉਣਾ ਉਹਦੇ?
ਹਾਂ।
ਤੂੰ ਉਹਦੇ ਵਿੱਚ ਕਿਉਂ ਆਉਣਾ? ਰੱਬ ਦੀ ਖੇਡ ਚੱਲਦੀ ਦੇ ਵਿੱਚ ਆਏਗਾ, ਲੱਤਾਂ ਬਾਹਾਂ ਤੜਾਏਗਾ। ਗੁਰਮੁਖ ਨਿਮਾਣਾ ਹੋ, ਗੁਰੂ ਤੋਂ ਮੱਤ ਲੈ ਕੇ ਮਾਣ ਤੋਂ ਰਹਿਤ ਹੋ ਕੇ ਚੱਲ।
ਹਮ। ਜੀ।
ਇਹ ਤੋਂ ਬਾਅਦ ਜੋ ਵੀ ਕੁਛ ਬਣਦਾ ਸਭ ਦੁੱਖ। ਇਹਨੂੰ ਸੁਭਾਅ ਬਣੇ ਬਿਨਾਂ ਰਹਿ ਨਹੀਂ ਸਕਦਾ। ਲਾਲ ਕੱਪੜੇ ਪਾ ਲਏ ਤਾਂ ਬੜਾ ਸਾਧ ਬਣਨਾ ਚਾਹੁੰਦਾ ਹੈ, ਜਾਣੀ ਕੋਈ ਵੀ ਰੰਗ ਬਰੰਗਿਆ ਧਰਮ ਜੇ ਪਾ ਲੇ, ਡੇਰਾ ਦਾ ਬਣਾ ਲਿਆ, ਮੇਰਾ ਡੇਰਾ ਸਭ ਤੋਂ ਵੱਡਾ ਹੋਵੇ।
ਜੀ।
ਇਹ ਜਿੱਥੇ ਖੜਾ ਕੋਈ ਵੀ ਪੁਰਸ਼ ਉੱਥੇ ਸੰਤੁਸ਼ਟ ਨਹੀਂ, ਨਾ ਗ੍ਰਸਤੀ ਨਾ ਅਸੀਂ। ਅਸੀਂ ਕਹਿੰਦੇ ਹੋਰ ਡੇਰਾ ਵੱਡਾ, ਬਹੁਤੇ ਲੋਕਾਂ ਨੂੰ ਵੱਡੀਆਂ ਕਾਰਾਂ ਹੋਣ, ਵੱਡੇ ਨੌਕਰ ਤੇਰਾਂ ਹੋਣ, ਜੋ ਕੁਛ ਵੀ ਹੋਵੇ, ਸੰਤੁਸ਼ਟ ਨਹੀਂ ਹਾਂ। ਜਿਹੜਾ ਰੱਜ ਚੁੱਕਿਆ ਪੁਰਸ਼ ਪੂਰੀ ਤਰ੍ਹਾਂ ਕੁਛ ਨਹੀਂ ਚਾਹੁੰਦਾ, ਉਹਦੀ ਮਹਿਮਾ ਕੌਣ ਜਾਣ ਸਕਦਾ? ਜਿਹਨੇ ਅੰਦਰ ਰਾਈ ਜਿੰਨਾ ਦਾਣਾ ਰੱਖਣ ਨੂੰ ਵੀ ਮਨ ਵਿੱਚ ਖਾਲੀ ਜਗ੍ਹਾ ਨਹੀਂ, ਭਰ ਚੁੱਕਿਆ ਪੂਰੀ ਤਰ੍ਹਾਂ, ਸੁੱਖ ਰਸ ਭੋਗ ਮਾਣ ਵਡਾਈ ਅੱਗ ਲਾਤੀ ਸਭ ਨੂੰ, ਅੰਦਰੋਂ ਪੂਰੀ ਤਰ੍ਹਾਂ ਰੱਜ ਚੁੱਕਿਆ ਜਿਹੜਾ, ਉਹਦੇ ਕੌਣ ਉਹਦੀ ਵਡਿਆਈ ਕਰ ਲੇਗਾ, ਉਹਦੀ ਮਹਿਮਾ ਨੂੰ ਕੌਣ ਜਾਣ ਲੇਗਾ, ਉਹ ਕਿਹੜੇ ਦੇਸ਼ 'ਚ ਰਹਿਣ ਵਾਲਾ?
ਜੀ।
ਕੋਈ ਇੱਥੇ ਖੜਨ ਨੂੰ ਤਿਆਰ ਨਹੀਂ, ਸੰਤੁਸ਼ਟ ਨਹੀਂ ਹੈ। ਸਭ ਭੁੱਖੇ ਨੇ, ਵੱਡਾਪਨ ਹੋਵੇ, ਸੁੱਖ ਮਿਲਣ, ਰਸ ਮਿਲਣ, ਭੋਗ ਮਿਲਣ, ਵਡਾਈ ਮਿਲੇ, ਲੋਕ ਪਿੱਛੇ ਫਿਰਦੇ ਹੋਣ, ਸਭ ਭੁੱਖੇ ਨੇ।
ਹਾਂ।
ਭੁੱਖਾ ਬੰਦਾ ਜਿਹੜਾ ਖੁਦਾ ਦੂਜੇ ਨੂੰ ਕੀ ਦੇ ਦੂ? ਫਿਰ ਇਹ ਤਾਂ ਇੱਕ ਪਰਮੇਸ਼ਰ ਹੈ ਜਿਹੜਾ ਸੌ ਪਰਸੈਂਟ ਰੱਜਿਆ ਹੋਇਆ, ਉਹ ਸਾਡੇ ਵੱਲ ਹੱਥ ਕਰਦਾ। ਤੁਹਾਨੂੰ ਚੌਵੀ ਹਜ਼ਾਰ ਸਵਾਸ ਰੋਜ਼ ਦਾ ਆਉਂਦਾ, ਕਦੀ ਕਿਰਾਇਆ ਆਇਆ ਉਹਦਾ ਬਿੱਲ ਆਇਆ?
ਸੂਰਜ ਕਿੰਨਾ ਪ੍ਰਕਾਸ਼ ਦਿੰਦਾ। ਤੁਸੀਂ ਰਾਤ ਨੂੰ ਇੱਕ ਬਲਬ ਦੋ ਜਗਾਉਂਦੇ ਹੋ, ਉਹਦਾ ਸੈਂਕੜੇ ਰੁਪਈਏ, ਹਜ਼ਾਰਾਂ ਰੁਪਈਏ ਬਿੱਲ ਆ ਜਾਂਦਾ। ਆਹ ਕਿੰਨੀ ਦੁਨੀਆ ਦਾ ਅੰਧਕਾਰ ਮਿਟਾਤਾ ਸੂਰਜ ਨੇ, ਕਦੇ ਬਿੱਲ ਆਇਆ ਕਿਸੇ ਨੂੰ? ਉਹ ਪਰਮੇਸ਼ਰ ਆ ਵੱਡਾ, ਉਹੀ ਕਰਤਾ ਪੁਰਖ ਆ, ਉਹੀ ਮਹਿਮਾ ਦੇ ਯੋਗ ਹੈ। ਇਹ ਤਾਂ ਗੁਰਮੁਖ ਨਿਮਾਣਾ ਹੋ, ਆਪਣਾ ਜੀਵਨ ਨਿਮਾਣਾ ਹੋ ਕੇ, ਛੋਟਾ ਹੋ ਕੇ ਗੁਜ਼ਾਰਨਾ। ਨਹੀਂ ਫਿਰ ਛਿੱਤਰ ਖਾਏਗਾ ਇੱਥੇ ਵੀ ਦਰਗਾਹ 'ਚ ਵੀ ਕੁਛ ਬਣਦਾ ਨਾ। ਇੱਕ ਪਰਮੇਸ਼ਰ ਹੈ, ਇੱਕ ਇਹ ਬਣਦਾ ਕੁਛ ਹੁੰਦਾ।